ਜੇ ਅਸੀਂ ਪ੍ਰਤੀ ਕਿੱਲਾ ਹਿਸਾਬ ਲਾਈਏ ਤਾਂ 7 ਮਿੰਟ 1 ਏਕੜ ਨੂੰ ਦਿੱਤੇ ਜਾਣਗੇ ਪਾਣੀ ਦੀ ਵਾਰੀ ਦੇ। ਹੁਣ 7 ਮਿੰਟਾਂ ਦੇ ਨਾਲ ਤਾਂ ਮੈਨੂੰ ਲੱਗਦਾ ਵੀ ਜ਼ਿਮੀਂਦਾਰ ਦਾ, ਕਿਸਾਨ ਦਾ ਏਕੜ ਹੈ ਜਿਹੜਾ, ਉਹਦੇ ਚ ਪਾਣੀ ਪਹੁੰਚੇਗਾ ਨਹੀਂ। ਚੜ੍ਹਦੇ ਵਾਲੇ ਪਾਸੇ ਪਾਣੀ ਜਾਂਦਾ ਨਹੀਂ ਹੈ। ਜਿੰਨੇ ਵੀ ਲੋਕ ਉੱਥੇ ਗੱਲਾਂ ਕਰਦੇ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਲੈ ਕੇ ਜਾਣਾ ਔਖਾ ਕੰਮ ਹੈ, ਇਸੇ ਕਰਕੇ ਉਹ ਪਾਣੀ ਲਿਫਟ ਦੀ ਗੱਲ ਕਰਦੇ ਵੀ ਲਿਫਟ ਕਰਾਂਗੇ ਤੇ ਪਾਣੀ ਪਹੁੰਚਾਵਾਂਗੇ। ਵੀ ਇਹ ਪਾਣੀ ਪਹੁੰਚ ਪਾਏਗਾ ਵੀ ਉੱਥੇ ਕਿ ਨਹੀਂ ਪਹੁੰਚ ਪਾਏਗਾ, ਜਿਹੜਾ 2000 ਕਿਊਸਿਕ ਪਾਣੀ ਲੈ ਕੇ 22 ਬਲਾਕਾਂ ਨੂੰ ਦੇਣਾ ਚਾਹੁੰਦੇ ਨੇ। ਆਲਰੇਡੀ ਰਾਜਸਥਾਨ ਫੀਡਰ ਦੇ ਵਿੱਚ ਪਾਣੀ ਜਾ ਰਿਹਾ ਹੈ 15,000 ਕਿਊਸਿਕ ਆਲਰੇਡੀ ਚੱਲ ਰਿਹਾ ਹੈ, ਜਿਹੜਾ ਰਾਜਸਥਾਨ ਫੀਡਰ 'ਚ ਰਾਜਸਥਾਨ ਨੂੰ ਸਾਡਾ ਪਾਣੀ ਜਾ ਰਿਹਾ। ਹੁਣ ਭਰੋਸੇਦਾਰ ਸੂਤਰਾਂ ਤੋਂ ਪਤਾ ਲੱਗਿਆ ਕਿ ਟੈਕਨੀਕਲੀ ਕੀ ਹੋਣਾ ਹੈ। ਟੈਕਨੀਕਲ ਤਾਂ ਇਹ ਪਿਛਲੀਆਂ ਸਰਕਾਰਾਂ ਦੁਆਰਾ ਇਹਦੇ ਤੇ ਸਰਵੇ ਕਰਾਇਆ ਗਿਆ ਸੀ ਤੇ ਟੈਕਨੀਕਲੀ ਉਹਨਾਂ ਨੇ ਇਹਨੂੰ ਫੇਲ ਕਰਤਾ ਸੀ, ਕਿਉਂਕਿ ਤੇ ਸੋਸ਼ਲ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਦਰਖਤ ਦੁਖਤ ਬਹੁਤ ਕੱਟੇ ਜਾਣੇ। ਮੈਂ ਤੁਹਾਨੂੰ ਕਿਹਾ ਐਨਵਾਇਰਮੈਂਟ ਦੀ ਗੱਲ ਕਰੀਏ, ਉਹਦੇ ਤੇ ਵੀ ਉਹਨਾਂ ਨੇ ਕਿਹਾ ਵੀ ਇਹ ਠੀਕ ਨਹੀਂ ਹੋਏਗਾ। ਇਹ ਰਾਜਸਥਾਨ ਨਹਿਰ ਹੈ ਜਿਹੜਾ, ਇਹਦੇ ਖੱਬੇ ਪਾਸੇ ਜਿਹੜਾ ਏਰੀਆ ਹੈ, ਇਹ ਆਲਰੇਡੀ ਰਾਜਸਥਾਨ ਦੀ ਗਵਰਨਮੈਂਟ ਦਾ ਏਰੀਆ ਹੈਗਾ, ਕਿਉਂਕਿ ਜਦੋਂ ਉਹਨਾਂ ਨੇ ਨਹਿਰ ਇਹ ਕੱਢਣ ਪਹਿਲਾਂ ਬਣਾਈ ਸੀ, ਉਹਦੇ ਨਾਲ ਨਾਲ ਜ਼ਮੀਨ ਉਹਨਾਂ ਦੀ ਅਕਵਾਇਰ ਕੀਤੀ ਵੀ ਪੁਰਾਣੀ ਜ਼ਮੀਨ, ਕਿਤੇ ਉਹਨਾਂ ਦੇ ਕੁਆਟਰ ਸਨ, ਕਿਤੇ ਉਹਨਾਂ ਦੇ ਖਾਲੀ ਥਾਵਾਂ, ਲੇਕਿਨ ਉਹ ਸਾਰੀ ਜਗ੍ਹਾ ਤੇ ਨਹੀਂ ਹੈ, ਉਹ ਸਾਰੀ ਥਾਂ ਤੇ ਨਹੀਂ ਹੈ ਸਾਰੀ ਜ਼ਮੀਨ। ਹਾਂ, ਲੇਕਿਨ ਨਾਲ ਨਾਲ ਕਾਫੀ ਜਗ੍ਹਾ ਰਾਜਸਥਾਨ ਸਰਕਾਰ ਦੀ ਹੈਗੀ ਆ ਰਾਜਸਥਾਨ ਫੀਡਰ ਦੇ ਖੱਬੇ ਪਾਸੇ। ਹੁਣ ਇਹਦਾ ਟੈਕਨੀਕਲ ਪ੍ਰੋਬਲਮ ਕੀ ਹੈ ਕਿ ਜਿੱਥੇ ਇਹ ਨਹਿਰ ਸ਼ੁਰੂ ਹੋਣੀ ਹੈ, ਇਹਨੂੰ ਕਹਿੰਦੇ ਆ ਹਰੀਕੇ ਬੈਰਾਜ, ਉੱਥੇ ਉਹ ਨੀਵਾਂ ਹੈ ਧਰਤੀ ਤੋਂ, ਉੱਥੇ ਸਾਨੂੰ ਲਿਫਟ ਕਰਕੇ ਪਾਣੀ ਹੈ ਜਿਹੜਾ ਉਹ ਇਸ ਨਹਿਰ 'ਚ ਲਿਫਟ ਕਰਕੇ ਪਾਉਣਾ ਪੈਣਾ ਹੈ। ਆਟੋਮੈਟਿਕਲੀ ਨਹੀਂ ਪਾਣੀ ਉੱਥੇ ਆਉਣਾ, ਉਹ ਉੱਥੋਂ ਲਿਫਟ ਕਰਨਾ ਪੈਣਾ ਹੈ, ਫੇਰ ਪਾਣੀ ਪਾਉਣਾ ਪੈਣਾ ਹੈ। ਫਿਰ ਇਸ ਤੋਂ ਬਾਅਦ ਨਹਿਰ ਗਿੱਦੜਬਾਹਾ ਇਲਾਕੇ ਵਿੱਚ ਪਹੁੰਚੇਗੀ ਤੇ ਧਰਤੀ ਹੈ ਜਿਹੜੀ ਉੱਥੇ ਫਿਰ ਜਿਹੜਾ ਲੈਵਲ ਧਰਤੀ ਤੋਂ ਥੱਲੇ ਹੈ, ਉੱਥੇ ਫਿਰ ਪਾਣੀ ਸਾਨੂੰ ਜਿਹੜੇ ਲਿਫਟ ਕਰਨਾ ਪੈਣਾ ਹੈ। ਅਗਰ ਤੁਸੀਂ 22 ਬਲਾਕਾਂ ਦੇ ਵਿੱਚ ਪਾਣੀ ਪਹੁੰਚਾਉਣਾ ਹੈ ਤੇ ਦੁਬਾਰਾ ਫਿਰ ਉੱਥੋਂ ਪਾਣੀ ਲਿਫਟ ਕਰਨਾ ਪੈਣਾ ਹੈ। ਜਿਹੜੇ ਪੁਰਾਣੇ ਮਾਹਿਰ ਲੋਕ ਹੈ, ਉਹ ਗੱਲ ਇਹ ਕਹਿੰਦੇ ਆ ਕਿ ਚੜ੍ਹਦੇ ਵਾਲੇ ਪਾਸੇ ਪਾਣੀ ਜਾਂਦਾ ਨਹੀਂ ਹੈ।
ਜਿੰਨੇ ਵੀ ਲੋਕ ਉੱਥੇ ਗੱਲਾਂ ਕਰਦੇ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਲੈ ਕੇ ਜਾਣਾ ਔਖਾ ਕੰਮ ਹੈ, ਇਸੇ ਕਰਕੇ ਉਹ ਪਾਣੀ ਲਿਫਟ ਦੀ ਗੱਲ ਕਰਦੇ ਵੀ ਲਿਫਟ ਕਰਾਂਗੇ ਤੇ ਪਾਣੀ ਪਹੁੰਚਾਵਾਂਗੇ 22 ਬਲਾਕਸ ਦੇ ਵਿੱਚ। ਸੋ ਮੇਰੇ ਕਹਿਣ ਦਾ ਮਤਲਬ ਇਹ ਪਾਣੀ ਕਿਵੇਂ ਪਹੁੰਚੇਗਾ, ਟੈਕਨੀਕਲ ਪਹਿਲਾਂ ਫੇਲ ਕੀਤਾ ਹੋਇਆ, ਇਹ ਕਿਵੇਂ ਪਹੁੰਚਾਉਣਗੇ, ਇਹ ਕੁਐਸਚਨ ਮਾਰਕ ਹੈ, ਇਹ ਚਿੰਤਾ ਦਾ ਵਿਸ਼ਾ ਹੈ, ਇਹ ਪੜਤਾਲ ਦਾ ਵਿਸ਼ਾ ਹੈ। ਇਹਦੇ ਨਾਲ ਨਾਲ ਉਹ ਕਹਿੰਦੇ ਆ ਜੇ ਅਸੀਂ ਪ੍ਰਤੀ ਕਿੱਲਾ ਹਿਸਾਬ ਲਾਈਏ ਤਾਂ 7 ਮਿੰਟ 1 ਏਕੜ ਨੂੰ ਦਿੱਤੇ ਜਾਣਗੇ ਪਾਣੀ ਦੀ ਵਾਰੀ ਦੇ। ਹੁਣ 7 ਮਿੰਟਾਂ ਦੇ ਨਾਲ ਤਾਂ ਮੈਨੂੰ ਲੱਗਦਾ ਵੀ ਜ਼ਿਮੀਂਦਾਰ ਦਾ, ਕਿਸਾਨ ਦਾ ਏਕੜ ਹੈ ਜਿਹੜਾ, ਉਹਦੇ ਚ ਪਾਣੀ ਪਹੁੰਚੇਗਾ ਨਹੀਂ। 7 ਮਿੰਟ ਹਫ਼ਤਾਵਾਰ ਵਾਰੀ ਮਿਲੂਗੀ ਜਿਵੇਂ ਮਿਲਦੀ ਹੈ, ਤੇ 7 ਮਿੰਟ ਪ੍ਰਤੀ ਏਕੜ ਮਿਲੇਗਾ।